ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੱਜ ਦੇ ਹੁਕਮਨਾਮਾ ਸਾਹਿਬ ਤੇ।
ਜੀ।
ਅੱਜ ਤਾਰੀਖ ਹੈ ਸੱਤ ਸਤੰਬਰ ਦੋ ਹਜ਼ਾਰ ਪੱਚੀ।
ਹਾਂਜੀ।
ਇਹ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਅਠਾਨਵੇਂ ਤੇ ਸੁਸ਼ੋਭਿਤ ਹੈ।
ਜੀ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੀ ਇਹ ਪਾਵਨ ਬਾਣੀ ਹੈ ਤੇ ਰਾਗ ਹੈ ਬਿਲਾਵਲ।
ਜੀ। ਬਿਲਾਵਲ ਰਾਗ, ਬਿਲਕੁਲ।
ਤੇ ਅੱਜ ਦੀ ਵਿਚਾਰ ਦਾ ਮਕਸਦ ਅ, ਪੂਰੇ ਗੁਰੂ ਦੀ ਵਡਿਆਈ ਤੇ ਜਿਹੜੀ ਨਾਮ ਦੀ ਦਾਤ ਹੈ ਉਸ ਦੇ ਮਹੱਤਵ ਨੂੰ ਸਮਝਣਾ ਹੈ। ਆਓ ਇਸ ਤੇ ਗੱਲ ਕਰਦੇ ਹਾਂ।
ਬਿਲਕੁਲ। ਦੇਖਦੇ ਹਾਂ ਕਿ ਗੁਰਬਾਣੀ ਸਾਨੂੰ ਕਿਵੇਂ ਦੱਸਦੀ ਹੈ ਕਿ ਅਸਲ ਇੱਜ਼ਤ, ਮਾਣ ਤੇ ਮਨ ਦੀ ਸ਼ਾਂਤੀ ਉਹ ਗੁਰੂ ਤੇ ਨਾਮ ਰਾਹੀਂ ਕਿਵੇਂ ਮਿਲਦੀ ਹੈ।
ਸ਼ੁਰੂਆਤ ਹੁੰਦੀ ਹੈ ਪੂਰੇ ਗੁਰ ਤੇ ਵਡਿਆਈ ਪਾਈ, ਅਚਿੰਤ ਨਾਮ ਵਸਿਆ ਮਨ ਆਈ। ਮਤਲਬ ਸਾਫ਼ ਹੈ ਕਿ ਜਿਹੜੀ ਸੱਚੀ ਇੱਜ਼ਤ ਹੈ ਉਹ ਪੂਰੇ ਗੁਰੂ ਤੋਂ ਮਿਲੀ।
ਹਾਂਜੀ, ਤੇ ਜਦੋਂ ਗੁਰੂ ਦੀ ਕਿਰਪਾ ਹੋਈ ਤਾਂ ਕੀ ਹੋਇਆ?
ਉਹ ਅਚਿੰਤ ਨਾਮ, ਜੋ ਸਾਰੀਆਂ ਚਿੰਤਾਵਾਂ ਮੁਕਾ ਦਿੰਦਾ, ਉਹ ਮਨ ਵਿੱਚ ਆ ਵਸਿਆ।
ਅਚਿੰਤ ਨਾਮ, ਹਾਂਜੀ।
ਅੱਛਾ, ਤੇ ਇੱਥੇ ਗੁਰੂ ਕਿੰਨੇ ਜ਼ਰੂਰੀ ਨੇ ਇਸ ਦੀ ਅਗਲੀ ਤੁਕ ਵਿੱਚ ਹੋਰ ਸਪਸ਼ਟਤਾ ਹੁੰਦੀ ਹੈ, ਹੈ ਨਾ?
ਹਾਂਜੀ, ਬਿਲਕੁਲ। ਅਗਲੀ ਤੁਕ ਹੈ ਹਉਮੈ ਮਾਇਆ ਸ਼ਬਦ ਜਲਾਈ। ਇੱਥੇ ਸਮਝਣ ਵਾਲੀ ਗੱਲ ਹੈ ਕਿ ਜਿਹੜੀ ਹਉਮੈ ਹੈ, ਮਤਲਬ ਆਪਣਾ ਆਪਾ ਜਤਾਉਣਾ ਤੇ ਮਾਇਆ ਦਾ ਮੋਹ, ਉਹਨੂੰ ਗੁਰੂ ਦੇ ਸ਼ਬਦ ਨੇ, ਗੁਰਬਾਣੀ ਨੇ ਅੰਦਰੋਂ ਸਾੜ ਦਿੱਤਾ।
ਜੀ।
ਇਹ ਸਿਰਫ ਸੁਣਨ ਵਾਲੀ ਗੱਲ ਨਹੀਂ, ਸ਼ਬਦ ਕੰਮ ਕਰਦਾ ਹੈ ਅੰਦਰ।
ਮਤਲਬ ਇੱਕ ਤਰ੍ਹਾਂ ਦੀ ਪਿਉਰੀਫਿਕੇਸ਼ਨ, ਸ਼ੁੱਧੀਕਰਨ ਹੋ ਗਿਆ ਸ਼ਬਦ ਨਾਲ।
ਹਾਂ, ਕਹਿ ਸਕਦੇ ਹਾਂ ਅੰਦਰ ਦੀ ਮੈਲ ਧੋਤੀ ਗਈ। ਤੇ ਫਿਰ ਇਸ ਦਾ ਨਤੀਜਾ ਕੀ ਨਿਕਲਿਆ?
ਨਤੀਜਾ ਅਗਲੇ ਪੰਕਤੀ 'ਚ ਹੈ, ਦਰ ਸਾਚੇ ਗੁਰ ਤੇ ਸੋਭਾ ਪਾਈ। ਇੱਕ।
ਬਿਲਕੁਲ, ਉਸ ਸੱਚੇ ਦਰ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਸੋਭਾ ਮਿਲੀ, ਇੱਜ਼ਤ ਮਿਲੀ। ਪਰ ਧਿਆਨ ਦਿਓ, ਇਹ ਵੀ ਗੁਰ ਤੇ ਲਿਖਿਆ ਹੈ, ਮਤਲਬ ਗੁਰੂ ਰਾਹੀਂ ਹੀ ਇਹ ਸੋਭਾ ਵੀ ਮਿਲੀ।
ਸਹੀ ਗੱਲ ਹੈ। ਫਿਰ ਆਉਂਦੀਆਂ ਨੇ ਰਹਾਉ ਦੀਆਂ ਤੁਕਾਂ, ਜੋ ਕਿ ਕੇਂਦਰੀ ਭਾਵ ਹੁੰਦੀਆਂ ਨੇ। ਜਗਦੀਸ਼ ਸੇਵੋ ਮੈਂ ਅਵਰ ਨ ਕਾਜਾ।
ਹਾਂਜੀ।
ਇੱਥੇ ਇੱਕ ਭਗਤ ਦੀ, ਇੱਕ ਸਿੱਖ ਦੀ ਅਰਦਾਸ ਹੈ, ਹੇ ਜਗਤ ਦੇ ਮਾਲਕ, ਮੈਂ ਬਸ ਤੇਰੀ ਸੇਵਾ ਕਰਾਂ, ਤੇਰਾ ਸਿਮਰਨ ਕਰਾਂ, ਇਸ ਤੋਂ ਬਿਨਾਂ ਮੈਨੂੰ ਹੋਰ ਕੋਈ ਕੰਮ ਹੀ ਨਾ ਹੋਵੇ।
ਕਿੰਨੀ ਉੱਚੀ ਅਵਸਥਾ ਹੈ ਇਹ। ਤੇ ਨਾਲ ਹੀ ਅਰਦਾਸ ਹੈ, ਅਨ ਦਿਨ ਅੰਧ ਹੋਵੇ ਮਨ ਮੇਰੇ, ਗੁਰਮੁਖ ਮਾਗੋ ਤੇਰਾ ਨਾਮ ਨਿਵਾਜਾ। ਇੱਕ ਰਹਾਉ।
ਜੀ।
ਮਤਲਬ ਕਿ ਹਰ ਵੇਲੇ, ਦਿਨ ਰਾਤ ਮੇਰੇ ਮਨ ਵਿੱਚ ਆਤਮਿਕ ਖੁਸ਼ੀ, ਆਨੰਦ ਬਣਿਆ ਰਹੇ। ਪਰ ਇਹ ਕਿਵੇਂ ਹੋਵੇਗਾ?
ਹਾਂ, ਇਹ ਕਿਵੇਂ?
ਗੁਰਮੁਖ ਮਾਗੋ ਤੇਰਾ ਨਾਮ ਨਿਵਾਜਾ। ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਮੈਂ ਤੇਰੇ ਨਾਮ ਦੀ ਬਖਸ਼ਿਸ਼ ਮੰਗਦੀ ਹਾਂ। ਉਹ ਨਾਮ ਜੋ ਸਭ ਤੋਂ ਵੱਡੀ ਦਾਤ ਹੈ।
ਮਤਲਬ ਨਾਮ ਦੀ ਦਾਤ ਵੀ ਗੁਰੂ ਦੇ ਰਾਹੀਂ ਮਿਲਣੀ ਹੈ।
ਬਿਲਕੁਲ, ਗੁਰੂ ਹੀ ਉਹ ਜ਼ਰੀਆ ਨੇ।
ਹਾਂਜੀ।
ਅੱਗੇ ਚੱਲਦੇ ਹਾਂ, ਅਗਲੀਆਂ ਤੁਕਾਂ ਨੇ ਮਨ ਕੀ ਪ੍ਰਤੀਤ ਮਨ ਤੇ ਪਾਈ, ਪੂਰੇ ਗੁਰ ਤੇ ਸਬਦ ਬੁਝਾਈ।
ਇਹ ਬੜਾ ਅ, ਦਿਲਚਸਪ ਨੁਕਤਾ ਹੈ।
ਹਾਂਜੀ, ਬਹੁਤ ਗਹਿਰਾ ਹੈ ਕਿ ਮਨ ਦਾ ਜਿਹੜਾ ਵਿਸ਼ਵਾਸ ਹੈ, ਪ੍ਰਭੂ ਤੇ ਭਰੋਸਾ, ਉਹ ਮਿਲਦਾ ਤਾਂ ਮਨ ਦੇ ਅੰਦਰੋਂ ਹੀ ਹੈ।
ਪਰ ਕੀ ਆਪਣੇ ਆਪ ਆ ਜਾਂਦਾ ਹੈ?
ਨਹੀਂ, ਇੱਥੇ ਹੀ ਤਾਂ ਗੁਰੂ ਦੀ ਲੋੜ ਹੈ। ਅਗਲੀ ਲਾਈਨ ਦੱਸਦੀ ਹੈ, ਪੂਰੇ ਗੁਰ ਤੇ ਸਬਦ ਬੁਝਾਈ। ਭਾਵੇਂ ਉਹ ਭਰੋਸਾ ਅੰਦਰ ਹੈ, ਪਰ ਉਸ ਦੀ ਸਹੀ ਸਮਝ, ਉਹ ਬੁਝਣਾ, ਉਹ ਪੂਰੇ ਗੁਰੂ ਦੇ ਸ਼ਬਦ ਰਾਹੀਂ ਹੁੰਦਾ ਹੈ। ਗੁਰੂ ਦਾ ਸ਼ਬਦ ਉਸ ਅੰਦਰਲੇ ਯਕੀਨ ਨੂੰ ਜਗਾਉਂਦਾ ਹੈ।
ਅੱਛਾ, ਮਤਲਬ ਗੁਰੂ ਦਾ ਸ਼ਬਦ ਇੱਕ ਤਰ੍ਹਾਂ ਨਾਲ ਸਪਾਰਕ ਪਲੱਗ ਵਾਂਗ ਹੈ, ਜਗਾ ਦਿੰਦਾ ਹੈ ਅੰਦਰਲੀ ਚੀਜ਼ ਨੂੰ।
ਹਾਂ, ਕੁਝ ਇਸ ਤਰ੍ਹਾਂ ਕਹਿ ਸਕਦੇ ਹਾਂ, ਉਸ ਨੂੰ ਸਪਸ਼ਟ ਕਰਦਾ ਹੈ, ਪੱਕਾ ਕਰਦਾ ਹੈ।
ਤੇ ਜਦੋਂ ਇਹ ਪ੍ਰਤੀਤ, ਇਹ ਵਿਸ਼ਵਾਸ ਪੱਕਾ ਹੋ ਗਿਆ, ਫਿਰ ਕੀ ਬਦਲਦਾ ਹੈ?
ਫਿਰ ਦ੍ਰਿਸ਼ਟੀਕੋਣ ਬਦਲ ਜਾਂਦਾ। ਜੀਵਨ ਮਰਨ ਕੋ ਸਮਸਰ ਵੇਖੈ। ਉਹ ਇਨਸਾਨ ਫਿਰ ਜੀਵਨ ਤੇ ਮੌਤ ਨੂੰ ਇੱਕ ਬਰਾਬਰ, ਸਮਾਨ ਦੇਖਦਾ ਹੈ।
ਮਤਲਬ ਨਾ ਜੀਣ ਦਾ ਬਹੁਤਾ ਮੋਹ, ਨਾ ਮਰਨ ਦਾ ਡਰ।
ਬਿਲਕੁਲ, ਕਿਉਂਕਿ ਉਹ ਸਮਝ ਜਾਂਦਾ ਕਿ ਅਸਲ ਮੈਂ ਤਾਂ ਆਤਮਾ ਹੈ, ਸਰੀਰ ਨਹੀਂ, ਉਹ ਸਦੀਵੀ ਹੈ।
ਤੇ ਇਸ ਸਮਦਰਸ਼ੀ ਹੋਣ ਦਾ ਫਿਰ ਅੰਤਿਮ ਨਤੀਜਾ?
ਅੰਤਿਮ ਨਤੀਜਾ ਹੈ ਮੁਕਤੀ। ਬਹੁੜ ਨ ਮਰੈ ਨਾ ਜਮ ਪੇਖੈ। ਦੋ, ਉਹ ਮੁੜ ਕੇ ਆਤਮਿਕ ਮੌਤ ਨਹੀਂ ਮਰਦਾ, ਮਤਲਬ ਉਹ ਵਿਕਾਰਾਂ 'ਚ ਨਹੀਂ ਡਿੱਗਦਾ, ਜਨਮ ਮਰਨ ਦੇ ਘੇੜੇ ਤੋਂ ਬਚ ਜਾਂਦਾ।
ਹਾਂਜੀ।
ਤੇ ਉਸ ਨੂੰ ਜਮ ਦਾ, ਮਤਲਬ ਮੌਤ ਦੇ ਡਰ ਦਾ ਅਹਿਸਾਸ ਨਹੀਂ ਰਹਿੰਦਾ। ਉਹ ਜਿਉਂਦੇ ਜੀ ਹੀ ਮੁਕਤ ਹੋ ਜਾਂਦਾ।
ਵਾਹ! ਤਾਂ ਫਿਰ ਸਾਰੀ ਵਿਚਾਰ ਦਾ ਅ, ਨਿਚੋੜ ਕੀ ਕੱਢੀਏ? ਸੰਖੇਪ 'ਚ ਕੀ ਕਹਿ ਸਕਦੇ ਹਾਂ?
ਸੰਖੇਪ ਵਿੱਚ ਇਹੀ ਹੈ ਜੀ ਕਿ ਅਸਲ ਵਡਿਆਈ, ਮਨ ਦਾ ਆਨੰਦ, ਹਉਮੈ ਤੋਂ ਛੁਟਕਾਰਾ ਤੇ ਜੀਵਨ ਮੌਤ ਦੀ ਸਹੀ ਸਮਝ।
ਹਾਂਜੀ।
ਇਹ ਸਭ ਕੁਝ ਸਿਰਫ ਤੇ ਸਿਰਫ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ, ਉਹਨਾਂ ਦੇ ਸ਼ਬਦ ਨੂੰ ਕਮਾ ਕੇ ਤੇ ਨਾਮ ਸਿਮਰਨ ਨਾਲ ਹੀ ਮਿਲਦਾ ਹੈ।
ਮਤਲਬ ਗੁਰੂ ਤੇ ਨਾਮ, ਇਹ ਦੋਵੇਂ ਹੀ ਕੇਂਦਰੀ ਧੁਰੇ ਨੇ ਇਹ ਸਾਰੀ ਪ੍ਰਾਪਤੀ ਦੇ।
ਬਿਲਕੁਲ, ਗੁਰੂ ਦਾ ਸ਼ਬਦ ਹੀ ਅੰਦਰੋਂ ਬਦਲਦਾ ਹੈ, ਸਾਨੂੰ ਸਾਡੀ ਅਸਲੀਅਤ ਨਾਲ ਜੋੜਦਾ ਹੈ।
ਤਾਂ ਇੱਕ ਅੰਤਿਮ ਵਿਚਾਰ ਜੋ ਸੰਗਤਾਂ ਆਪਣੇ ਨਾਲ ਲੈ ਕੇ ਜਾਣ, ਉਹ ਕੀ ਹੋ ਸਕਦਾ ਹੈ?
ਮੇਰੇ ਖਿਆਲ ਵਿੱਚ ਇੱਕ ਸਵਾਲ ਅਸੀਂ ਸਾਰੇ ਆਪਣੇ ਆਪ ਨੂੰ ਪੁੱਛ ਸਕਦੇ ਹਾਂ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਕੰਮਕਾਰ ਕਰਦੇ ਹੋਏ ਗੁਰੂ ਦੇ ਇਸ ਸ਼ਬਦ ਨੂੰ, ਇਸ ਸੇਧ ਨੂੰ ਕਿਵੇਂ ਅਪਣਾ ਸਕਦੇ ਹਾਂ?
ਹਾਂ, ਇਹ ਅਹਿਮ ਸਵਾਲ ਹੈ। ਪ੍ਰੈਕਟੀਕਲ ਕਿਵੇਂ ਹੋਈਏ?
ਹਾਂਜੀ, ਕਿਵੇਂ ਇਸ ਨੂੰ ਲਾਗੂ ਕਰੀਏ ਤਾਂ ਕਿ ਅਸੀਂ ਵੀ ਉਹ ਅੰਦਰੂਨੀ ਸ਼ਾਂਤੀ, ਉਹ ਸਮਦਰਸ਼ੀ ਨਜ਼ਰੀਆ ਤੇ ਹਉਮੈ ਤੇ ਜਿੱਤ ਦਾ ਕੁਝ ਅਨੁਭਵ ਕਰ ਸਕੀਏ। ਇਹ ਸੋਚਣ ਵਾਲੀ ਗੱਲ ਹੈ।
ਬਹੁਤ ਵਧੀਆ ਜੀ। ਸਮਾਪਤੀ ਤੋਂ ਪਹਿਲਾਂ ਅਸੀਂ ਸਾਰਿਆਂ ਲਈ ਇੱਕ ਸ਼ੁਭ ਅਤੇ ਬਰਕਤ ਵਾਲੇ ਦਿਨ ਦੀ ਕਾਮਨਾ ਕਰਦੇ ਹਾਂ। ਅ, ਸਾਡੇ ਕੋਲੋਂ ਵਿਚਾਰ ਕਰਦੇ ਹਾਂ ਜਾਂ ਖਾਸ ਕਰਕੇ gurbani ਦੇ ਉਚਾਰਨ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫ ਕਰਨਾ ਜੀ।
ਹਾਂਜੀ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ।
ਮੇਰੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਸਦੀਵੀ ਚੜ੍ਹਦੀ ਕਲਾ ਬਖਸ਼ਣ।
ਵਾਹਿਗੁਰੂ ਜੀ ਸਰਬੱਤ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਇੱਕ ਨਿਮਰ ਬੇਨਤੀ ਹੈ ਜੀ, ਜੇ ਇਹ ਵਿਚਾਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਸੇਵਾ ਵਿੱਚ ਮਦਦ ਲਈ ਇਸ ਨੂੰ ਅੱਗੇ ਸਾਂਝਾ ਕਰਨ ਤੇ ਵਿਚਾਰ ਕਰਨਾ ਜੀ।
ਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।